ਭਾਜੀ, ਜਿਹੜੀ ਅੰਦਰ ਤੁਸੀਂ ਮੀਟਿੰਗ ਕੀਤੀ ਹੈ ਬੀਜੇਪੀ ਦਫ਼ਤਰ ਦੇ ਵਿੱਚ, ਉਹਦੇ ਬਾਰੇ ਥੋੜਾ ਜਿਹਾ।
ਦੇਖੋ, ਜਿਹੜੇ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸੰਮਤੀ ਦੇ ਚੁਣਾਵ ਆ ਪੰਜਾਬ ਦੇ ਵਿੱਚ, ਇੱਕ ਬੜੇ ਵੱਡੇ ਜੋਸ਼ ਦੇ ਨਾਲ, ਬੜੇ ਵੱਡੇ ਹੁੰਗਾਰੇ ਦੇ ਨਾਲ ਭਾਰਤੀ ਜਨਤਾ ਪਾਰਟੀ ਇਹਨਾਂ ਚੁਣਾਵਾਂ 'ਚ ਉਤਰਨ ਜਾ ਰਹੀ ਆ। ਔਰ ਬੇਸ਼ੱਕ ਮੌਕੇ ਦੀ ਸਰਕਾਰ ਨੇ ਆਪਣੇ ਸਾਰੇ ਹੱਥਕੰਡੇ ਅਪਣਾ ਕੇ ਸਾਰਾ ਕੁਝ ਤਾਮ ਦਾਮ ਦੰਡ ਵੇਦ ਜੋ ਕੁਝ ਉਹਨਾਂ ਨੇ ਕਿਹਾ ਸੀ, ਉਹਨਾਂ ਦੇ ਉਹ ਆਦਰਨੀਯ ਸਿਸੋਦੀਆ ਜੀ ਨੇ ਜਿਹੜੇ ਉੱਥੇ ਭਗੌੜੇ ਨੇ ਦਿੱਲੀ ਦੇ, ਉਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਸੀ ਉਹਨਾਂ ਨੂੰ ਲਾਗੂ ਕਰਨ ਦੀ ਪੂਰੀ ਕੋਸ਼ਿਸ਼ ਕੀਤੀ। ਪਰ ਇਹਦੇ ਬਾਵਜੂਦ ਵੀ ਲਗਭਗ ਬੱਤੀ ਬਲਾਕ ਸੰਮਤੀ ਅ, ਤੋਂ ਜਿਹੜੇ ਲੁਧਿਆਣਾ ਦੇ ਅ, ਗਿੱਲ ਹਲਕੇ ਤੋਂ ਤੋਂ ਸਾਹਨੇਵਾਲ ਤੋਂ ਭਾਰਤੀ ਜਨਤਾ ਪਾਰਟੀ ਲੜਨ ਜਾ ਰਹੀ ਆ ਔਰ ਲਗਭਗ ਸੱਤ ਸਾਡੀਆਂ ਜਿਹੜੀਆਂ ਜ਼ਿਲ੍ਹਾ ਪਰਿਸ਼ਦ ਤੋਂ ਲੜਨ ਜਾ ਰਹੀ ਆ ਔਰ ਬੜਾ ਉਤਸ਼ਾਹ ਕੈਂਡੀਡੇਟਾਂ ਦੇ ਵਿੱਚ ਔਰ ਇਹ ਪਹਿਲੀ ਵਾਰ ਹੋਣ ਜਾ ਰਿਹਾ ਔਰ ਲੋਕਾਂ ਦੇ ਵੱਲੋਂ ਬੜਾ ਵੱਡਾ ਭਰਵਾਂ ਹੁੰਗਾਰਾ ਮਿਲ ਰਿਹਾ। ਜਿਨ੍ਹਾਂ ਲੋਕਾਂ ਦੇ ਕਾਗਜ਼ ਕੈਂਸਲ ਕੀਤੇ ਨੇ ਸਰਕਾਰ ਨੇ, ਉਹਨਾਂ ਇਲਾਕਿਆਂ ਦੇ ਵਿੱਚ ਬੜਾ ਵੱਡਾ ਰੋਸ਼ ਮੌਕੇ ਦੀ ਸਰਕਾਰ ਦੇ ਪ੍ਰਤੀ, ਉਹਨਾਂ ਅਫਸਰਸ਼ਾਹੀ ਜਿਹੜੀ ਇਹਨਾਂ ਦੇ ਮਗਰ ਲੱਗ ਕੇ ਕੰਮ ਕਰ ਰਹੀ ਆ ਉਹਨਾਂ ਦੇ ਪ੍ਰਤੀ ਆ। ਔਰ ਅੱਜ ਉਹਨਾਂ ਦੇ ਨਾਲ ਉਹਨਾਂ ਨੂੰ ਸਾਰੀਆਂ ਉਹਨਾਂ ਦੀਆਂ ਡਿਊਟੀਆਂ, ਉਹਨਾਂ ਦੇ ਕੰਮ, ਜੋ ਜੋ ਪਾਰਟੀ ਵੱਲੋਂ ਹਦਾਇਤਾਂ ਨੇ ਉਹਨਾਂ ਦੇ ਨਾਲ ਕਰਕੇ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਜਾ ਰਿਹਾ ਔਰ ਉਹ ਸਾਰੇ ਫੀਲਡ 'ਚ ਕੱਲ੍ਹ ਤੋਂ ਤੁਹਾਨੂੰ ਲਗਾਤਾਰ ਨਜ਼ਰ ਆਉਣਗੇ।